ਇੱਕ ਹੋਰ ਆਪਾਂ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਰੇਟ ਵੀ ਪਸੰਦ ਆਊ ਤੁਹਾਨੂੰ, ਗੱਡੀਆਂ ਵੀ ਪਸੰਦ ਆਉਣਗੀਆਂ। ਵਾਰੀ ਸਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਾਂ ਬਿਲਕੁਲ ਫ੍ਰੀ 'ਚ ਐਡ ਲਗਾ ਦਾਂਗੇ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ, ਬਾਕੀ ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਿੰਦੇ ਹਾਂ ਜੀ। ਸਕਾਰਪੀਓ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਕਾਰਪੀਓ ਤੁਸੀਂ ਚੈੱਕ ਕਰੋ ਜੀ, ਬਹੁਤ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਪੰਜਾਬ ਨੰਬਰ ਹੈ, ਦਸ ਮਾਡਲ ਗੱਡੀ ਹੈ ਜੀ। ਮਾਲਕ ਨੇ ਕਿਹਾ ਸਾਰੀ ਗੱਡੀ ਓਰੀਜਨਲ ਹੈ। ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਨੱਬੇ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਨਸਾ ਮਾਲਕ ਦਾ ਏਰੀਆ ਗਾ। ਟਾਇਰਾਂ 'ਚ ਅਲਾਏ ਵਧੀਆ ਲੱਗੇ ਹੋਏ ਨੇ, ਰੰਗ ਚੈੱਕ ਕਰੋ ਜੀ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਪੂਰੀ ਆਪਾਂ ਨੂੰ ਸੋਹਣੀ ਗੱਡੀ ਮਿਲੂਗੀ ਦੇਖਣ ਨੂੰ। ਇੰਜਣ ਗੇਅਰ ਤੇ ਏਸੀ ਹੀਟਰ, ਅੰਦਰੋਂ seat cover, matting, music system, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਨਸਾ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਹੈ ਜੀ। ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਪੂਰੀ ਤਸੱਲੀ ਜਦੋਂ ਹੋਗੀ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ ਅਸੀਂ, ਮਾਲਕ ਨੇ ਕਿਹਾ ਹੈਗਾ। ਬਾਕੀ ਡਿਮਾਂਡ ਜਿਹੜੀ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਦੋ ਨੱਬੇ ਇਹਨਾਂ ਨੇ ਕਿਹਾ ਇੱਕ ਵਾਰੀ, ਤੇ ਬਾਕੀ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਮੋਬਾਈਲ ਨੰਬਰ ਮਾਲਕ ਦਾ ਪਚਾਸੀ ਨੌ ਸੌ ਸਤਾਰਾਂ ਇਕਾਹਠ ਨੌ ਸੌ ਛਿਆਹਠ, ਗੱਲ ਕਰ ਸਕਦੇ ਹੋ ਜੋ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਜੇ ਚਾਹੁੰਦੇ ਹੋ ਜੀ। ਹੁਣ ਆਪਾਂ ਡਿਜ਼ਾਇਰ ਗੱਡੀ ਦੀ ਗੱਲ ਕਰਾਂਗੇ। Z D I top model ਗੱਡੀ ਲੈ ਕੇ ਪਹੁੰਚੇ ਅਸੀਂ, ਦੋ ਹਜ਼ਾਰ ਅੱਠ ਮਾਡਲ ਗੱਡੀ ਹੈ ਤੇ ਪਾਸਿੰਗ ਆਪਾਂ ਨੂੰ ਰੀਨਿਊ ਮਿਲ ਜੂਗੀ ਦੋ ਹਜ਼ਾਰ ਅਠਾਈ ਤੱਕ। ਸਾਰਾ ਕੁਝ ਵਧੀਆ ਸੀ, ਕਮੀ ਪੇਸ਼ੀ ਕੋਈ ਨਹੀਂ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਗੱਡੀ ਖੜੀ ਹੈ ਜੀ, ਸਟਾਰਟ ਕਰਕੇ ਦੇਖ ਲਿਓ। ਪਟਿਆਲੇ ਗੱਡੀ ਖੜੀ ਹੈ ਜੀ ਤੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬਾਕੀ ਸਟੀਅਰਿੰਗ ਤੇ ਆਪਾਂ ਨੂੰ ਕੰਟਰੋਲਸ ਮਿਲ ਜਾਣਗੇ। ਪੂਰਾ ਵਧੀਆ ਰੇਟ ਹੈ, ਪੂਰੀ ਵਧੀਆ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਪੰਜਾਬ ਨੰਬਰ ਹੈ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਜੇ ਆਪਾਂ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ, ਮਾਲਕ ਨੇ ਕਿਹਾ ਪੈਸਿਆਂ ਦੀ ਲੋੜ ਹੈ ਤਾਂ ਕਰਕੇ ਗੱਡੀ ਸੇਲ ਕਰਨੀ ਹੈ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਡਬਲ ਜ਼ੀਰੋ ਨੌ ਸੌ ਚਾਲੀ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਆਪ ਤੁਸੀਂ ਕਰੋ ਜੀ। ਬਾਕੀ ਨਾਲ ਦੀ ਨਾਲ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਵੀ ਨੋਟ ਕਰ ਲਓ। ਨੰਬਰ ਹੈ ਜੀ ਆਪਣਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਗੱਡੀ ਪਹੁੰਚੀ ਹੈ ਜੈਨ, ਪੰਜਾਹ ਹਜ਼ਾਰ ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਗੱਡੀ ਆਪਾਂ ਸਸਤੀ ਲੈ ਕੇ ਪਹੁੰਚੇ ਹਾਂ, ਪੰਜਾਬ ਨੰਬਰ ਹੈ, ਆਲ ਓਕੇ ਕੰਡੀਸ਼ਨ ਹੈ, ਕਮੀ ਪੇਸ਼ੀ ਕੋਈ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਜੇ ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਬਾਕੀ ਦੋ ਮਾਡਲ ਗੱਡੀ ਆ ਜੀ, ਤੇ ਤੁਹਾਨੂੰ ਗੱਡੀ ਪਸੰਦ ਆਊਗੀ, ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਲਿਓ, ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਅੰਦਰ ਬਾਹਰੋਂ ਕੰਡੀਸ਼ਨ ਚੈੱਕ ਕਰ ਲਿਓ। ਤੇ ਓਨਰ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਸੀ, ਇਕਿਆਸੀ ਚਾਰ ਸੌ ਅਠਾਹਠ ਤੇਰਾਂ ਤਿੰਨ ਸੌ ਪਝੱਤਰ। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ। ਤੇ ਹੁਣ ਦੱਸੋ ਜੀ ਮੈਨੂੰ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਤੇ ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਮਸ਼ੀਨਰੀਆਂ, ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਕਮੈਂਟ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਹੈ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜੋ। ਨੰਬਰ ਤੁਹਾਨੂੰ ਦੱਸ ਹੀ ਦਿੱਤਾ, ਬਾਕੀ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੇ ਵੀਡੀਓ ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ ਆਪਣੀ, ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਹਰ ਰੋਜ਼ ਆਪਾਂ ਮਸ਼ੀਨਰੀਆਂ ਵਧੀਆ ਲੈ ਕੇ ਪਹੁੰਚਦੇ ਹਾਂ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਲਾਈਕ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਜੀ।